ਅਜੇ ਜਿੱਤੇ ਨਹੀਂ। ਸਾਰੇ ਜਿਹੜੇ ਭਰਾ ਬੈਠੇ ਹੋ ਯਾਰ, ਇੱਕ ਵਾਰ ਬੈਠ ਜਾਓ ਤੇ ਕੁਝ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਕਿਉਂਕਿ ਲਾਸ਼ਾਂ ਢੋ ਢੋ ਕੇ ਤੁਸੀਂ ਹੰਬੇ ਪਏ ਹੋ। ਜਿੰਨੇ ਇੱਥੇ ਆਏ ਹੋ, ਹੰਬੇ ਪਏ ਹੋ ਕਿ ਨਹੀਂ? ਬਾਂਹ ਖੜੀ ਕਰਕੇ ਦੱਸਿਓ ਜਿਹੜੇ ਹੰਬੇ ਪਏ ਆ ਲਾਸ਼ਾਂ ਢੋ ਢੋ ਕੇ ਚਿੱਟੇ ਵਾਲਿਆਂ ਦੀਆਂ। ਹੰਬੇ ਪਏ ਹੋ? ਹੁਣ ਜ਼ਿੰਮੇਵਾਰ ਦੱਸਿਓ ਕੌਣ ਆ? ਸਰਕਾਰ ਜ਼ਿੰਮੇਵਾਰ ਹੈਗੀ ਕਿ ਨਹੀਂ? ਬਾਂਹ ਖੜੀ ਕਰਕੇ ਦੱਸੋ ਜਿਹੜੇ ਕਹਿੰਦੇ ਆ ਜ਼ਿੰਮੇਵਾਰ ਆ। ਪ੍ਰਸ਼ਾਸਨ ਨੂੰ ਜਿਹੜਾ ਕਹਿੰਦਾ ਵੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ, ਉਹ ਵੀ ਬਾਂਹ ਖੜੀ ਕਰ ਲਓ। ਧੰਨਵਾਦ ਆ ਸਾਰਿਆਂ ਦਾ। ਇਹਦਾ ਮਤਲਬ ਤੈਅ ਕਰੀ ਬੈਠੇ ਅਸੀਂ ਜਾਣਦੇ ਆ ਜ਼ਿੰਮੇਵਾਰ ਕੌਣ ਆ, ਪਰ ਇੱਕ ਬੰਦਾ ਜ਼ਿੰਮੇਵਾਰ ਹੋਰ ਆ। ਉਹ ਜ਼ਿੰਮੇਵਾਰ ਕੌਣ ਆ? ਅਸੀਂ ਆਪ ਆ। ਇਹ ਗੱਲ ਸਮਝਣੀ ਪਊਗੀ ਜੇ ਅਸੀਂ ਇਹ ਜੰਗ ਜਿੱਤਣੀ ਆ, ਕਿਉਂਕਿ ਅੱਜ ਅਸੀਂ ਇੱਥੇ ਇਕੱਠੇ ਕਿਉਂ ਹੋਏ ਆ? ਕਿਉਂਕਿ ਕਿਸੇ ਭਰਾ ਨੇ ਜੰਗ ਸ਼ੁਰੂ ਕੀਤੀ ਆ। ਅੱਜ ਸਮਾਂ ਕਾਹਦਾ? ਹੁਣ ਗੱਲ ਸਮਝਿਓ ਜਰੂਰ, ਸਮਾਂ ਗਾ ਅੱਜ ਨਗਾਰੇ ਤੇ ਨਰਸਿੰਘੇ ਵਜਾਉਣ ਦਾ। ਇੱਕ ਛੋਟੀ ਜਿਹੀ ਗੱਲ ਸੁਣੋ ਸੁਣਾਊਂ, ਬੜਾ ਲੰਬਾ ਨਹੀਂ ਗੱਲ ਕਰਦਾ। ਕਹਿੰਦੇ ਕਿਸੇ ਰਾਜੇ ਦਾ ਜੰਗੀ ਹਾਥੀ ਸੀ ਤੇ ਜੰਗੀ ਹਾਥੀ ਦਲਦਲ ਦੇ ਵਿੱਚ ਫਸ ਗਿਆ। ਉਹਨੂੰ ਬੜਾ ਜ਼ੋਰ ਲਾਇਆ, ਪਾਸੇ ਆਸਿਆਂ ਤੋਂ ਰੱਸੇ ਪਾ ਪਾ ਕੇ, ਖਿੱਚ ਖਿੱਚ ਕੇ ਜ਼ੋਰ ਲਾ ਕੇ ਦੇਖ ਲਿਆ, ਹਾਥੀ ਕੱਢਿਆ ਨਹੀਂ ਗਿਆ। ਤਾਂ ਇੱਕ ਸਿਆਣੇ ਕੋਲੇ ਗਏ ਤੇ ਸਿਆਣੇ ਕੋਲੇ ਜਾ ਕੇ ਕਹਿੰਦੇ ਵੀ ਕੀ ਆ ਵੀ ਰਾਜੇ ਦਾ ਸਭ ਤੋਂ ਕੀ ਆ ਚਹੇਤਾ ਹਾਥੀ ਆ, ਜਿਹਦੇ ਰਾਜਾ ਆਪ ਬਹਿ ਕੇ ਜੰਗ ਲੜਦਾ ਸੀ, ਉਹ ਕੀ ਆ ਦਲਦਲ ਦੇ ਵਿੱਚ ਧੱਸ ਕੇ ਮਰ ਰਿਹਾ, ਉਹਨੂੰ ਕੱਢਣ ਦੀ ਜੁਗਤ ਦੱਸੋ। ਉਹ ਜੁਗਤ ਦੇ ਵਿੱਚ ਸਾਡੀ ਜਿੱਤ ਲੁਕੀ ਹੋਈ ਆ, ਗੱਲ ਸਮਝਿਓ। ਤਾਂ ਗੱਲ ਕੀ ਕਹੀ ਗਈ? ਉਹ ਸਿਆਣੇ ਨੇ ਕਹੀ, ਕਹਿੰਦਾ ਐ ਕਰੋ, ਜੰਗੀ ਹਾਥੀ ਆ? ਕਹਿੰਦੇ ਹਾਂ। ਕਹਿੰਦਾ ਐ ਕਰੋ, ਜਿਹੜੇ ਜੰਗ 'ਚ ਨਗਾਰੇ ਵੱਜਦੇ ਆ ਤੇ ਨਰਸਿੰਘੇ ਵੱਜਦੇ ਆ, ਉਹ ਲਿਜਾ ਕੇ ਹਾਥੀ ਦੇ ਚਾਰ ਚਫੇਰੇ ਵਜਾਉਣੇ ਸ਼ੁਰੂ ਕਰ ਦਿਓ। ਤੇ ਉਸ ਦੇ ਵਿੱਚ ਕੀ ਆ, ਜਿਹੜੀ ਦਲਦਲ 'ਚ ਫਸਿਆ ਸੀ ਉੱਥੇ ਪਾਸੇ ਆਸੇ ਨਗਾਰੇ ਤੇ ਨਰਸਿੰਘੇ ਲਿਜਾ ਕੇ ਜਿਹੜੇ ਜੰਗ 'ਚ ਵੱਜਦੇ ਸੀ ਉਹ ਵਜਾਉਣੇ ਸ਼ੁਰੂ ਕਰਤੇ ਤੇ ਉਹੀ ਹਾਥੀ ਆਪਦੇ ਜ਼ੋਰ ਨਾਲ ਉਸੇ ਦਲਦਲ 'ਚੋਂ ਨਿਕਲ ਕੇ ਬਾਹਰ ਆ ਗਿਆ। ਹੁਣ ਗੱਲ ਸਮਝ ਲਓ, ਇਹ ਸਾਰੇ ਜੰਗੀ ਹਾਥੀ ਆ ਜਿਹੜੇ ਆਪਾਂ ਬੈਠੇ। ਅੱਜ ਤੱਕ ਅਸੀਂ ਪੰਜਾਬ ਦੇ ਵਿੱਚੋਂ ਕੀ ਆ ਰਾਹ ਡੱਕਦੇ ਰਹੇ ਆ ਜ਼ਾਲਮਾਂ ਦਾ। ਹੁਣ ਬਾਹਰ ਨਿਕਲਣ ਵਾਸਤੇ ਬਾਹਰਲੀਆਂ ਤਾਕਤਾਂ ਨਹੀਂ ਕੰਮ ਕਰਦੀਆਂ, ਨਾ ਸਿਆਸੀ ਲੋਕ ਕੰਮ ਕਰਨ, ਨਾ ਪ੍ਰਸ਼ਾਸਨ ਕੰਮ ਕਰੇ। ਜਿਹੜਾ ਅੱਜ ਵੀਰ ਰਾਣੇ ਵਰਗੇ ਕੰਮ ਕਰ ਰਹੇ ਆ, ਇਹ ਨਗਾਰੇ ਤੇ ਨਰਸਿੰਘੇ ਵਜਾਉਣ ਦਾ ਕੰਮ ਆ ਜਿਹੜਾ ਇੱਥੇ ਹੋ ਰਿਹਾ। ਪਰ ਜ਼ੋਰ ਤੁਸੀਂ ਮਾਰਨਾ ਪਊ, ਇਹਨਾਂ ਦੇ ਜ਼ੋਰ ਨਾਲ ਨਹੀਂ ਬਾਹਰ ਨਿਕਲਿਆ ਜਾਣਾ। ਅਸੀਂ ਇਹਦੇ ਤੇ ਕੀ ਆ ਬੜਾ ਲੰਬਾ ਟਾਈਮ ਲੜਾਈ ਲੜ ਕੇ ਦੇਖ ਲਿਆ। ਆਹੀ ਘੁੰਮਣ ਪਿੰਡ ਦੇ ਭਰਾ ਖੜੇ ਆ, ਜਿਹੜੇ ਪਿੰਡ 'ਚ ਹੁਣ ਰੌਲਾ ਪਿਆ, ਇਸੇ ਪਿੰਡ 'ਚ ਹੀ ਨਾਨਕ ਸਿੰਘ ਗਿਆ ਸੀ, ਆਈ ਜੀ ਗਿਆ ਸੀ ਤੇ ਜਾ ਕੇ ਪਿੰਡ ਦਾ ਇਕੱਠ ਕੀਤਾ ਸੀ। ਉਸ ਤੋਂ ਬਾਅਦ ਪਿੰਡ ਵਾਲੇ ਸਾਨੂੰ ਲਾਂਭਾ ਦਿਆ ਕਰਨ, ਕਹਿੰਦੇ ਜੀ ਕਾਰਵਾਈ ਨਹੀਂ ਹੋਈ। ਹੁਣ ਮਸਲਾ ਇਹ ਆ ਵੀ ਕਾਰਵਾਈ ਅਸੀਂ ਜਾਂ ਬਾਈ ਰਾਣੇ ਵਰਗਿਆਂ ਨੇ ਨਹੀਂ ਕਰਨੀ। ਇਹਨਾਂ ਦਾ ਕੰਮ ਕੀ ਆ? ਹੁਣ ਕੰਮ ਸਮਝੋ, ਇਹਨਾਂ ਦਾ ਕੰਮ ਕੀ ਆ ਤੇ ਤੁਹਾਡਾ ਕੰਮ ਕੀ ਆ। ਅਸੀਂ ਜਦੋਂ ਕਹਿੰਦੇ, ਕਈ ਕਹਿੰਦੇ ਹੁੰਦੇ ਆ ਨਾ, ਜਦੋਂ ਗੱਡਾ ਗਾਰ 'ਚ ਖੁੱਭ ਜੇ, ਹੁਣ ਜੱਟਾਂ ਦਾ ਗੱਡਾ ਟਰੈਕਟਰ ਹੁੰਦਾ। ਹੁਣ ਟਰੈਕਟਰ ਕੀ ਆ, ਜੇ ਆਪਣਾ ਕੱਦੂ 'ਚ ਖੁੱਭ ਜੇ, ਉਹਨੂੰ ਕੱਢਣ ਦਾ ਤਰੀਕਾ ਕੀ ਆ? ਹੁਣ ਜਦੋਂ ਕੀ ਆ ਸਲਿੱਪ ਮਾਰਨ ਲੱਗ ਜਾਂਦਾ, ਉਹ ਧੱਸਦਾ ਤੁਰਿਆ ਜਾਂਦਾ, ਬਾਹਰੋਂ ਟੋਚਨ ਪਾ ਕੇ ਖਿੱਚਣ ਦੀ ਕੋਸ਼ਿਸ਼ ਕਰਦੇ ਆ, ਨਿਕਲਦਾ ਨਹੀਂ। ਉਹ ਨਿਕਲਦਾ ਕਿਵੇਂ ਆ? ਉਹਦਾ ਇੱਕ ਤਰੀਕਾ ਜੁਗਤ ਸਾਰੇ ਤੁਸੀਂ ਜਾਣਦੇ ਹੋ। ਅਸੀਂ ਕੀ ਆ ਇੱਕ ਲੱਕੜ ਦਾ ਲੰਬਾ ਟੰਬਾ ਲੈ ਕੇ ਆਉਣੇ ਆ ਤੇ ਸੁਹਾਗੇ ਵਾਲੇ ਸੰਗਲ ਕੀ ਆ ਉਹਦੇ ਟਾਇਰ 'ਚ ਫਸਾ ਦਿੰਦੇ ਆ, ਜਿਹੜਾ ਟਾਇਰ ਵਿੱਚ ਗੁੜਿਆ ਹੁੰਦਾ। ਉਹ ਸੰਗਲ ਪਾ ਕੇ ਫਿਰ ਅਸੀਂ ਕੀ ਕਰਦੇ ਆ, ਹੌਲੀ ਹੌਲੀ ਗੇੜਾ ਦਿੰਨੇ ਆ ਤਾਂ ਕਿ ਇਹ ਟਾਇਰ ਗਾਸਿਆ ਜਾਂਦਾ, ਟਾਇਰ ਉੱਚਾ ਜਾਂਦਾ ਤੇ ਟਾਇਰ ਕੀ ਆ ਨਿਕਲ ਜਾਂਦਾ।
ਹੁਣ ਇਹ ਬਾਈ ਟੰਬੇ ਬੈਠੇ ਆ ਸਾਰੇ, ਊਂ ਤਾਂ ਇਹ ਪਾਸੇ ਪਏ ਰਹਿੰਦੇ ਆ। ਜਦੋਂ ਤੁਹਾਨੂੰ ਲੋੜ ਹੋਊ, ਤੁਸੀਂ ਪਿੰਡਾਂ 'ਚ ਆਵਾਜ਼ ਮਾਰ ਕੇ ਸੱਦੋ ਇਹਨਾਂ ਨੂੰ, ਇਹਨਾਂ ਨੂੰ ਟਾਇਰਾਂ 'ਚ ਲਾ ਲਿਓ, ਪਰ ਜ਼ੋਰ ਤੁਹਾਡਾ ਕੰਮ ਕਰੂਗਾ, ਕੱਢਣਾ ਤੁਸੀਂ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ, ਜ਼ਿੰਮੇਵਾਰੀਆਂ ਚੱਕ ਲਓ ਯਾਰ, ਲਾਸ਼ਾਂ ਚੱਕਣ ਨਾਲੋਂ ਸੌਖੀਆਂ ਨੇ। ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ, ਤੇ ਇਹ ਲੜਾਈ ਜਿਹੜੀ ਆ ਪਿੰਡਾਂ 'ਚ ਤੁਸੀਂ ਸ਼ੁਰੂ ਕਰਨੀ ਆ। ਜਿਹੜੇ ਚੌਧਰੀ ਤੁਸੀਂ ਚੁਣੇ ਆ, ਸਰਪੰਚ ਆ, ਲੰਬੜਦਾਰ ਆ, ਜਿਹੜੇ ਚੁਣਦੇ ਹੋ, ਉਹ ਅਚਾਰ ਪਾਉਣ ਨੂੰ ਨਹੀਂ ਰੱਖੇ ਵੇ। ਸਾਡੇ ਮੋਤਬਰਾਂ ਦਾ ਕੰਮ ਹੁੰਦਾ ਧੀਆਂ ਪੁੱਤਾਂ ਦੀ ਹਿਫਾਜ਼ਤ ਕਰਨਾ, ਤੇ ਉਹੀ ਚਿੱਟੇ ਵਾਲਿਆਂ ਨੂੰ ਛੁਡਾ ਛੁਡਾ ਲਿਆਉਂਦੇ ਆ। ਇਹੋ ਜਿਹੇ ਮੋਤਬਰ ਕਰਾਉਣੇ ਕੀ ਆ? ਪਿੰਡਾਂ ਦੇ ਵਿੱਚ ਇਕੱਠ ਕਰਕੇ ਪਿੰਡ 'ਚ ਮਤਾ ਪਾ ਕੇ ਬਾਈਕਾਟ ਕਰੋ। ਜਦੋਂ ਕੇਰਾਂ ਬਾਈਕਾਟ ਹੋ ਜੇ, ਤੇ ਸ਼ੇਖਪੁਰੇ ਦੇ ਭਰਾ ਪਹੁੰਚਿਆ, ਉਹਨਾਂ ਨੇ ਜਿੱਤ ਹਾਸਲ ਕੀਤੀ ਸੀ, ਪਿੰਡ 'ਚੋਂ ਚਿੱਟਾ ਖਤਮ ਕੀਤਾ ਸੀ। ਪਰ ਮਸਲਾ ਕੀ ਹੋਇਆ? ਫੇਰ ਸਿਆਸਤਾਂ ਲੱਤਾਂ ਖਿੱਚਣ ਲੱਗ ਜਾਂਦੀਆਂ ਨੇ। ਚਿੱਟੇ ਦੇ ਮੁੱਦੇ ਤੇ ਸਿਆਸਤਾਂ ਪਾਸੇ ਧਰ ਕੇ ਸਿਰ ਜੋੜ ਲਓ, ਫੇਰ ਅਸੀਂ ਬਚ ਸਕਦੇ ਹਾਂ। ਇਹੀ ਸਾਰਿਆਂ ਦੇ ਚਰਨਾਂ 'ਚ ਬੇਨਤੀਆਂ ਨੇ, ਇੰਨੀਆਂ ਬੇਨਤੀਆਂ ਕਰਦਾ, ਫਤਿਹ ਅਰਜ਼ ਕਰਦਾ।